ਸਤਿਗੁਰ ਜੀ ਪਿਛਲੇ 2 ਦਿਨਾਂ ਤੋਂ ਬਹੁਤ ਬਹੁਤ ਲਾਈਆਂ ਜਾ ਰਹੀਆਂ ਨੇ ਕਿ ਕਾਂਗਰਸ ਪਾਰਟੀ ਛੱਡ ਕੇ ਗੁਰਜੀਤ ਔਜਲਾ ਭਾਰਤੀ ਜਨਤਾ ਪਾਰਟੀ ਜਾ ਰਹੇ ਮੈਂ ਇਹਨਾਂ ਖਬਰਾਂ ਦਾ ਖੰਡਨ ਕਰਦੇ ਹਾਂ ਇਹ ਬਹੁਤ ਘੱਟਿਆ ਪੰਦਰ ਦੀ ਪੱਤਰਕਾਰੀ ਹੈ ਕਿਉਂਕਿ ਕਿਸੇ ਨੂੰ ਪੁੱਛਣ ਤੋਂ ਪਹਿਲਾਂ ਹੀ ਤੁਸੀਂ ਉਹਦੀ ਖਬਰ ਛਾਪ ਦਿੰਦੇ ਜੇ ਮੈਂ ਕੱਲ ਇਕਰਾਜ਼ ਕੀਤਾ ਸੀ న్యూਸ 18 ਨਾਲ ਉਹਨਾਂ ਨੇ ਕਿਹਾ ਕਿ ਅਸੀਂ ਉਸ ਬੰਦੇ ਨੂੰ ਸਸਪੈਂਡ ਕਰਤਾ ਜਿੰਨਾ ਗਲਤ ਖਬਰ ਫੈਲਾਈ ਸੀ ਅੱਜ ਵੀ ਕੁਝ YouTube ਦੇ ਚੈਨਲ ਕੁਝ ਛੋਟੇ ਚੈਨਲ ਮੈਨੂੰ ਨਹੀਂ ਪਤਾ ਉਹਨਾਂ ਦਾ ਕੀ ਮਨਚਾ ਹੈ ਜਾਂ ਕੀ ਉਹਨਾਂ ਦਾ ਇੰਟਰਸਟ ਹੈ ਉਗਤ ਖਬਰਾਂ ਫਲਾ ਰਹੇ ਨੇ ਮੈਂ ਲੋਕਾਂ ਨੂੰ ਸचेत ਕਰਦੇ ਆਂ ਕਿ ਇਹਨਾਂ ਖਬਰਾਂ ਤੇ ਬਿਲਕੁਲ ਯਕੀਨ ਨਹੀਂ ਕਰਨਾ ਗੁਰਦੀ ਦੋਇਲਾ ਕਾਂਗਰਸ ਪਾਰਟੀ ਦਾ ਸੱਚਾ ਸੱਚਾ ਚਪਾਈ ਹੈ ਔਰ ਡਟ ਕੇ ਕਾਂਗਰਸ ਪਾਰਟੀ ਦੇ ਨਾਲ ਖੜਾ ਹੈ ਦੋ ਵਾਰ ਕਾਂਗਰਸ ਪਾਰਟੀ ਨੇ ਯਕੀਨ ਕੀਤਾ ਔਰ ਅਸੀਂ ਦੋਨੇ ਵਾਰ ਲੋਕਾਂ ਦਾ ਸਹਿਯੋਗ ਨਾਲ ਜਿੱਤ ਦਰਜ ਕਰਾਈ ਔਰ ਤੀਸਰੀ ਵਾਰ ਮੈਂ ਜੇ ਜੋ ਵੀ ਪਾਰਟੀ ਦਾ ਉਮੀਦਵਾਰ ਹੋਏਗਾ ਕਾਂਗਰਸ ਪਾਰਟੀ ਦਾ ਵਰਕਰ ਤਗੜਾ ਹੋ ਕੇ ਉਹਦੀ ਪਿੱਠ ਤੇ ਖੜੇਗਾ ਔਰ ਤੀਸਰੀ ਵਾਰ ਅਸੀਂ ਜਿੱਤ ਦੁਬਾਰਾ ਇਥੋਂ ਦਰਜ ਕਰਾਵਾਂਗੇ ਔਰ ਕਾਂਗਰਸ ਪਾਰਟੀ ਦੀ ਛੋੜੀ ਜਿਹੜੀ ਹੈ ਇਹ ਸੀਟ ਜਿੱਤ ਕੇ ਪਾਵਾਂਗੇ ਮੈਂ ਕਹਿਣਾ ਚਾਹੁੰਦਾ ਕਿ ਜਈਆ ਘਟੀਆਂ ਪੱਤਰਕਾਰਤਾ ਪੱ ਘਟੀਆਂ ਰਾਜਨੀਤੀ ਤੋਂ ਆਪਾਂ ਨੂੰ ਸचेत ਰਹਿਣਾ ਚਾਹੀਦਾ ਔਰ ਸਭਨਾਂ ਦੇ ਤੋਂ ਪਰਹੇਜ਼ ਕਰਨਾ ਚਾਹੀਦਾ ਹੈਲਥੀ ਡਿਬੇਟ ਹੈਲਥੀ ਰਾਜਨੀਤੀ ਕਰੋ ਤਾਂ ਕਿ ਜਿਹੜੀ ਆਉਣ ਵਾਲਾ ਫਿਊਚਰ ਜਿਹੜਾ ਲੋਕਾਂ ਦਾ ਆਉਣ ਵਾਲੀਆਂ ਪੀੜ੍ਹੀਆਂ ਦੇ ਲੋਕਾਂ ਦੀਆਂ ਉਹ ਤੁਹਾਨੂੰ ਯਾਦ ਰੱਖਣ ਔਰ ਲੋਕਤੰਤਰ ਨੂੰ ਤੁਸੀਂ ਬਹਾਲ ਕਰਕੇ ਰੱਖੋ ਜਈ ਘਟਿਆ ਹੱਤ ਕੰਡੇ ਨਾ